ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ, ਰੈਗੂਲਰ ਨੌਕਰੀਆਂ ਦਾ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ 8ਵੀਂ ਪਾਸ ਪੋਸਟਾਂ ਰਹਿਣ ਵਾਲੀਆਂ, ਰੈਗੂਲਰ ਪੋਸਟਾਂ, ਪੰਜਾਬ ਸਰਕਾਰ ਵੱਲੋਂ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ। ਸੇਵਾਦਾਰ ਤੇ ਚੌਕੀਦਾਰ ਦੀਆਂ ਪੋਸਟਾਂ ਜਾਰੀ ਹੋਈਆਂ ਜੀ। ਬਹੁਤ ਵੱਡਾ ਮੌਕਾ ਹੈ, 8ਵੀਂ ਪਾਸ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਣਗੇ। ਪੋਸਟਾਂ ਦੇ ਸੰਬੰਧ ਵਿੱਚ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਕੇ ਰੱਖ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰਦੇ ਹਾਂ ਜੀ, ਰੈਗੂਲਰ ਪੋਸਟਾਂ ਹੈ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਸੇਵਾਦਾਰ ਦੀਆਂ ਅਸਾਮੀਆਂ ਜਾਰੀ ਹੋਈਆਂ ਜੀ ਸਭ ਤੋਂ ਪਹਿਲਾਂ, ਬਾਅਦ 'ਚੋਂ ਆਪਾਂ ਚੌਕੀਦਾਰ ਦੀਆਂ ਪੋਸਟਾਂ ਬਾਰੇ ਗੱਲ ਕਰਾਂਗੇ। ਤਾਂ ਤੁਸੀਂ ਨੋਟੀਫਿਕੇਸ਼ਨ ਦੇਖ ਸਕਦੇ ਹੋ, ਸੇਵਾਦਾਰ ਦੀਆਂ ਪੋਸਟਾਂ ਜੋ 150 ਜਾਰੀ ਹੋਈਆਂ ਜੀ। ਰੈਗੂਲਰ ਪੋਸਟਾਂ ਜੀ, ਰੈਗੂਲਰ ਪੇ ਸਕੇਲ ਹੈ ਇਹਨਾਂ ਪੋਸਟਾਂ ਦੇ ਲਈ। 150 ਪੋਸਟਾਂ ਕੁੱਲ, 42 ਪੋਸਟਾਂ ਜੋ ਔਰਤਾਂ ਦੇ ਲਈ ਰਾਖਵੀਆਂ ਰੱਖੀਆਂ ਗਈਆਂ। ਅੱਗੇ ਜੀ ਚੌਕੀਦਾਰ ਦੀਆਂ ਪੋਸਟਾਂ ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ ਤੁਹਾਡੇ ਸਾਹਮਣੇ, ਕਿਹੜੀ ਕੈਟਾਗਰੀ ਦੇ ਲਈ ਕਿੰਨੀਆਂ ਪੋਸਟਾਂ ਜਾਰੀ ਹੋਈਆਂ। ਨੋਟੀਫਿਕੇਸ਼ਨ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਹੈ, ਤੁਸੀਂ ਉੱਥੋਂ ਜਾ ਕੇ ਪੂਰਾ ਨੋਟੀਫਿਕੇਸ਼ਨ ਰੀਡ ਕਰ ਸਕਦੇ ਹੋ ਡਾਊਨਲੋਡ ਕਰਕੇ। 22 ਪੋਸਟਾਂ ਹੈ ਜੀ ਕੁੱਲ, ਜਿਹਦੇ ਵਿੱਚ 4 ਰਾਖਵੀਆਂ ਪੋਸਟਾਂ ਜੋ ਔਰਤਾਂ ਦੇ ਲਈ ਪੰਜਾਬ ਸਰਕਾਰ ਵੱਲੋਂ ਰੱਖੀਆਂ ਗਈਆਂ। ਤਾਂ ਇਹ ਨੋਟੀਫਿਕੇਸ਼ਨ ਦੇ ਵਿੱਚ ਕੈਟਾਗਰੀ ਕੋਡ ਦਿੱਤੇ ਹੋਏ ਹੈ, ਜਿਹੜੀ ਜਿਹੜੀ ਕੈਟਾਗਰੀ ਅਨੁਸਾਰ ਤੁਸੀਂ ਅਪਲਾਈ ਕਰਨਾ, ਉਹਦੇ ਅਨੁਸਾਰ ਕੋਡ ਹੈ ਤੁਸੀਂ ਸਿਲੈਕਟ ਕਰਨਾ ਆਨਲਾਈਨ ਅਪਲਾਈ ਕਰਨ ਸਮੇਂ। ਇਹਨਾਂ ਪੋਸਟਾਂ ਦੇ ਲਈ ਯੋਗਤਾ ਇਹਨਾਂ ਵੱਲੋਂ ਲਿਖੀ ਗਈ ਹੈ ਜੀ, 8ਵੀਂ ਪਾਸ ਪੰਜਾਬੀ ਦੇ ਨਾਲ ਤੁਸੀਂ ਕੀਤੀ ਹੋਵੇ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤਨਖਾਹ ਦੀ ਗੱਲ ਕਰੀਏ ਤਾਂ ਇਹਨਾਂ ਪੋਸਟਾਂ ਦੇ ਲਈ ਜੋ ਸੇਵਾਦਾਰ ਤੇ ਚੌਕੀਦਾਰ ਦੀਆਂ ਦੋਨੋਂ ਪੋਸਟਾਂ ਦੇ ਲਈ ਸਕੇਲ ਇਹਨਾਂ ਵੱਲੋਂ 18,000 ਮਿਨੀਮਮ ਐਡਮਿਸਿਬਲ ਪੇ ਇਹਨਾਂ ਵੱਲੋਂ ਲਿਖਿਆ ਗਿਆ ਜੀ ਤੇ ਪੱਤਰ ਨੰਬਰ ਦਿੱਤੇ ਹੋਏ, ਜਿਹਦੇ ਅਨੁਸਾਰ ਇਹ ਸੈਲਰੀ ਹੈ ਦਿੱਤੀ ਜਾਣੀ ਹੈ ਜੀ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਉਮਰ ਸੀਮਾ ਰੱਖੀ ਗਈ ਹੈ ਜੀ, ਮਿਨੀਮਮ 16 ਸਾਲ ਰੱਖੀ ਗਈ ਹੈ, ਮੈਕਸੀਮਮ 35 ਸਾਲ। ਵੱਖ-ਵੱਖ ਜੋ ਕੈਟਾਗਰੀਜ਼ ਦੇ ਅਨੁਸਾਰ ਹੈ, ਪੰਜਾਬ ਸਰਕਾਰ ਦੀਆਂ ਜੋ ਹਦਾਇਤਾਂ ਉਹਨਾਂ ਦੇ ਲਈ ਉਮਰ ਸੀਮਾ ਦੇ ਵਿੱਚ ਛੋਟ ਹੈ ਰਹਿਣ ਵਾਲੀ ਇਹਨਾਂ ਪੋਸਟਾਂ ਦੇ ਲਈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਆਨਲਾਈਨ ਜੋ ਫੀਸ ਤੁਸੀਂ ਪੇ ਕਰਨੀ ਹੈ, ਆਮ ਵਰਗ, ਜਨਰਲ ਵਰਗ ਦੇ ਸੁਤੰਤਰਤਾ ਸੰਗਰਾਮੀ, ਖਿਡਾਰੀ 1000 ਰੁਪਏ ਫੀਸ ਰੱਖੀ ਗਈ ਹੈ। ਐਸਸੀ, ਬੀਸੀ, ਆਰਥਿਕ ਤੌਰ ਤੇ ਕਮਜ਼ੋਰ ਵਰਗ 250 ਰੁਪਏ ਫੀਸ ਰੱਖੀ ਗਈ ਹੈ। ਸਾਬਕਾ ਫੌਜੀ ਦੇ ਆਸ਼ਰਿਤ 200 ਰੁਪਏ ਫੀਸ ਹੈ ਜੀ। ਦਿਵਿਆਂਗਜਨ, ਫਿਜ਼ੀਕਲ ਹੈਂਡੀਕੈਪਡ ਕੋਟੇ ਦੇ ਲਈ 500 ਰੁਪਏ ਫੀਸ ਇਹਨਾਂ ਵੱਲੋਂ ਰੱਖੀ ਗਈ ਹੈ ਜੀ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਸੀਂ PSSSB ਦੀ ਵੈਬਸਾਈਟ ਹੈ ਜੀ, sssb.punjab.gov.in, ਇਸ ਵੈਬਸਾਈਟ ਨੂੰ ਲੌਗਇਨ ਕਰ ਲੈਣਾ ਹੈ। ਆਨਲਾਈਨ ਐਪਲੀਕੇਸ਼ਨਸ ਦੇ ਵਿੱਚ ਜਾ ਕੇ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। 26 ਅਗਸਤ 2024 ਤੋਂ ਲੈ ਕੇ 24/9/2024 ਸ਼ਾਮ 5 ਵਜੇ ਤੱਕ ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਇਹ ਜੋ ਪੋਸਟਾਂ ਨੇ ਜੀ, ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਜਾਰੀ ਹੋਈਆਂ, ਇਸ਼ਤਿਹਾਰ ਨੰਬਰ 10 ਆਫ 2024। ਵੱਖ-ਵੱਖ ਤਰੀਕਾ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਬਹੁਤ ਵਧੀਆ ਮੌਕਾ ਜੀ, 8ਵੀਂ ਪਾਸ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਣਗੇ। ਐਗਜ਼ਾਮ ਰਹਿਣ ਵਾਲਾ ਜੀ ਇਹਨਾਂ ਪੋਸਟਾਂ ਦੇ ਲਈ, ਐਗਜ਼ਾਮ ਦੇ ਅਕੋਰਡਿੰਗ ਹੀ ਇਹ ਜੋ ਮੈਰਿਟ ਲਿਸਟ ਬਣਨ ਵਾਲੀ ਹੈ।
8ਵੀਂ ਪਾਸ, ਇਸ ਤੋਂ ਉੱਚ ਯੋਗਤਾ ਰੱਖਣ ਵਾਲੇ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਆ। ਧੰਨਵਾਦ ਜੀ।